ਬਾਬਾ ਬਾਲਕ ਨਾਥ ਸੇਵਾ ਸੰਮਤੀ ਫਗਵਾੜਾ ਵੱਲੋਂ ਸਮਾਜ ਸੇਵਾ ਦਾ ਉਪਰਾਲਾ ਕਰਦਿਆਂ ਇੱਕ ਸ਼ਾਨਦਾਰ ਸਮਾਗਮ ਸਥਾਨਕ ਰਿਜ਼ੋਰਟ ਵਿਖੇ ਗੁਰਦੀਪ ਕੰਗ ਦੀ ਪ੍ਰਧਾਨਗੀ ਹੇਠ ਆਯੋਜਿਤ ਕੀਤਾ ਗਿਆ। ਇਸ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਪੰਜਾਬ ਕੇਸਰੀ ਗਰੁੱਪ ਤੋਂ ਵਿਜੇ ਚੋਪੜਾ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਸੰਸਥਾ ਦੇ ਸਮੂਹ ਮੈਂਬਰਾਂ ਵੱਲੋਂ ਫੁੱਲਾਂ ਦੇ ਬੁੱਕੇ ਦੇ ਕੇ ਨਿੱਘਾ ਸਵਾਗਤ ਕੀਤਾ ਗਿਆ। ਸਮਾਗਮ ਦੌਰਾਨ ਉਨ੍ਹਾਂ ਜਿੱਥੇ ਕਈ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਦੀ ਵੰਡ ਕੀਤੀ, ਉੱਥੇ ਹੀ ਸਕੂਲ ਦੇ ਬੱਚਿਆਂ ਨੂੰ ਸਟੇਸ਼ਨਰੀ ਦਾ ਸਮਾਨ ਵੀ ਵੰਡਿਆ ਗਿਆ, ਜਦਕਿ ਸੰਸਥਾ ਨੂੰ ਅਹਿਮ ਸਹਿਯੋਗ ਦੇਣ ਵਾਲੀਆਂ ਵੱਖ-ਵੱਖ ਸੰਸਥਾਵਾਂ ਦੇ ਆਗੂਆਂ ਨੂੰ ਵੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਵਿਜੇ ਚੋਪੜਾ ਨੇ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਸੰਸਥਾ ਦੇ ਮੈਂਬਰਾਂ ਨੂੰ ਹਰ ਸਮੇਂ ਮਦਦ ਦੇਣ ਦਾ ਆਸ਼ਵਾਸਨ ਦਿੱਤਾ। ਉਨ੍ਹਾਂ ਆਖਿਆ ਕਿ ਫਗਵਾੜਾ ਸ਼ਹਿਰ ਇੱਕ ਅਜਿਹਾ ਸ਼ਹਿਰ ਹੈ ਜਿੱਥੇ ਜ਼ਰੂਰਤਮੰਦਾਂ ਦੀ ਮਦਦ ਕਰਨ ਵਾਲੀਆਂ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੇ। ਉਨ੍ਹਾਂ ਸੰਸਥਾ ਦੇ ਮੈਂਬਰਾਂ ਨੂੰ ਇਸ ਕਾਰਜ ਲਈ ਹਾਰਦਿਕ ਸ਼ੁਭ ਕਾਮਨਾਵਾਂ ਵੀ ਭੇਂਟ ਕੀਤੀਆਂ। ਇਸ ਦੌਰਾਨ ਡਾਕਟਰ ਐਸ ਰਾਜਨ, ਵਿਕਰਮ ਜਲੋਟਾ, ਵਰਿੰਦਰ ਸਿੰਘ ਕੰਬੋਜ, ਨਵਿਤਾ ਛਾਬੜਾ, ਬੀਬੀ ਸਰਬਜੀਤ ਕੌਰ, ਹਰਜਿੰਦਰ ਗੋਗਨਾ, ਹਰਜਿੰਦਰ ਕੁਮਾਰ ਬੰਟੀ, ਐਸ ਕੇ ਅਗਰਵਾਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ ਮੌਜੂਦ ਸਨ। ਸਮਾਗਮ ਦੇ ਅੰਤ ਵਿੱਚ ਗੁਰਦੀਪ ਕੰਗ ਨੇ ਆਏ ਹੋਏ ਸਾਰੇ ਹੀ ਮਹਿਮਾਨਾਂ ਦਾ ਧੰਨਵਾਦ ਕਰਦਿਆਂ ਵਿਸ਼ਵਾਸ ਦਿਵਾਇਆ ਕਿ ਉਹਨਾਂ ਵੱਲੋਂ ਆਉਣ ਵਾਲੇ ਸਮੇਂ ਵਿੱਚ ਵੀ ਸਮਾਜ ਭਲਾਈ ਦੇ ਕੰਮ ਨਿਰੰਤਰ ਜਾਰੀ ਰੱਖੇ ਜਾਣਗੇ।
ਅੱਜ ਬਾਬਾ ਬਾਲਕ ਨਾਥ ਸੇਵਾ ਸੰਮਤੀ ਵੱਲੋਂ ਔਰ ਮੇਰੇ ਵੱਲੋਂ ਵੀ ਇਹ 'ਚ ਸਤੱਤਰਵਾਂ ਰਾਸ਼ਨ ਵਿਤਰਨ ਸਮਾਰੋਹ ਕਰਾਇਆ ਗਿਆ, ਜਿਸ 'ਚ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਵੇਦ ਚੋਪੜਾ ਜੀ, ਪਦਮ ਪਦਮ ਸ਼੍ਰੀ ਸ਼੍ਰੀ ਵੇਦ ਚੋਪੜਾ ਜੀ ਔਰ ਨਾਲ ਉਹਨਾਂ ਦੇ ਅ, ਸਰਦਾਰ ਰਛਪਾਲ ਸਿੰਘ ਬੱਚਾ ਜੀ ਵੀ, ਡਿਸਟ੍ਰਿਕਟ ਗਵਰਨਰ ਤਿੰਨ ਸੌ ਡੀ, ਨਾਲ ਬੀ ਐਮ ਗੋਇਲ ਜੀ, ਡਿਸਟ੍ਰਿਕਟ ਗਵਰਨਰ ਵਾਈਸ ਟੂ, ਨਾਲ ਜੀ ਐਸ ਭਾਟੀਆ ਜੀ, ਡਿਸਟ੍ਰਿਕਟ ਗਵਰਨਰ ਵਾਈਸ ਟੂ ਤਿੰਨ ਸੌ ਡੀ, ਅੱਜ ਇੱਥੇ ਆਏ ਔਰ ਸਾਨੂੰ ਆ ਕੇ ਆਸ਼ੀਰਵਾਦ ਦਿੱਤਾ ਔਰ ਰਾਸ਼ਨ ਵੰਡ ਸਮਾਰੋਹ ਦੀ ਸ਼ੁਰੂਆਤ ਵੀ ਸ਼੍ਰੀ ਵੇਦ ਚੋਪੜਾ ਜੀ ਵੱਲੋਂ ਕੀਤੀ ਗਈ। ਇੱਥੇ ਅੱਜ ਅਸੀਂ ਜੇ ਸਾਡਾ ਇਹ ਸਤੱਤਰਵਾਂ ਅ, ਰਾਸ਼ਨ ਵੰਡ ਸਮਾਰੋਹ ਸੀ, ਨਾਲ ਹੀ ਸਾਲਾਨਾ ਪ੍ਰੋਗਰਾਮ ਜਿਹੜਾ ਕਰਦੇ ਹੁੰਦੇ ਹਰ ਹਰ ਸਾਲ ਕਰਦੇ ਹੁੰਦੇ ਅਸੀਂ। ਇਸ ਵਿੱਚ ਅੱਜ ਅਸੀਂ ਅ, ਪੱਚੀ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਗਿਆ, ਨਾਲ ਡਾਕਟਰ ਸਾਹਿਬ ਦਾ ਸਨਮਾਨ ਕੀਤਾ ਗਿਆ ਔਰ ਨਾਲ ਟੀਚਰ ਦਾ ਸਨਮਾਨ ਕੀਤਾ ਗਿਆ। ਇਸ ਤੋਂ ਇਲਾਵਾ ਅਸੀਂ ਜਿਹੜੇ ਸ਼ਹਿਰ ਦੇ ਸੋਸ਼ਲ ਵਰਕਰ, ਸਮਾਜ ਸੇਵਾ ਕਰਦੇ, ਉਹਨਾਂ ਦਾ ਸਨਮਾਨ ਕੀਤਾ ਗਿਆ ਜੀ। ਸੋ ਅੱਜ ਤੁਹਾਨੂੰ ਸਾਰਿਆਂ ਨੇ ਇੱਥੇ ਆਉਂਦੇ ਸਾਰਿਆਂ ਦਾ, ਜਿਹੜੇ ਸਾਡੇ ਮੁੱਖ ਮਹਿਮਾਨ ਨਾਲ ਜਿੰਨੇ ਬੰਦੇ ਸਨ, ਉਹਨਾਂ ਦਾ ਧੰਨਵਾਦ ਕੀਤਾ ਸੀ ਔਰ ਇਹੀ ਆਸ ਕਰਦੇ ਹਾਂ। ਮੈਂ ਵੀ ਸਾਡੀ ਸਾਡੀ ਬਾਬਾ ਬਾਲਕ ਸੇਵਾ ਸੰਮਤੀ ਔਰ ਮੈਂ ਡਿਸਟ੍ਰਿਕਟ ਚੇਅਰਮੈਨ ਵੱਲੋਂ ਇਹੀ ਇਹੀ ਆ ਕਿ ਜਿੰਨਾ ਤੋਂ ਹੋ ਸਕਦਾ ਹਰ ਸਾਲ ਹਰ ਮਹੀਨੇ ਸਾਡਾ ਪੱਕਾ ਪ੍ਰੋਜੈਕਟ ਰਹੇ ਔਰ ਹਰ ਮਹੀਨੇ ਦਾ ਪ੍ਰੋਜੈਕਟ ਚੱਲਦਾ ਰਹੂਗਾ, ਨਾਲ ਹੋਰ ਵੀ ਸਮਾਜ ਸੇਵਾ ਦੇ ਕੰਮ ਕਰਦੇ ਰਹਾਂਗੇ ਜੀ।